ਅੰਨਦਾਣਾ ਪਿੰਡ ਤੇ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਗ੍ਰੰਥੀ ਸਿੰਘ ਦੀ ਰਿਹਾਇਸ਼ ਬਣੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਅੰਨਦਾਣਾ 'ਚ ਪਿੰਡ ਤੇ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਨਾਲ ਗ੍ਰੰਥੀ ਸਿੰਘ ਦੀ ਰਿਹਾਇਸ਼ ਬਣਾਈ ਗਈ ਹੈ। ਗੁਰਦੁਆਰਾ ਸਾਹਿਬ ਵਿਖੇ ਖੁਸ਼ੀ ਵਿੱਚ ਸਹਿਜ ਪਾਠ ਸਾਹਿਬ ਆਰੰਭ ਕੀਤੇ ਹੋਏ ਨੇ। ਅੱਜ ਭੋਗ ਪਏ ਅਤੇ ਗ੍ਰੰਥੀ ਸਿੰਘ ਨੇ ਪਿੰਡ ਵਾਸੀ ਅਤੇ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ। ਅੱਗੇ ਕਿਹਾ ਕਿ 20 ਸਾਲ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੇ, ਗੁਰੂ ਰੂਪ ਸਾਧ ਸੰਗਤ ਜੀ, ਜੋ ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ ਕਿ ਇਲਾਕੇ ਦੀਆਂ ਸੰਗਤਾਂ, ਪਿੰਡ ਅਣਦਾਣੇ ਦੀਆਂ ਸੰਗਤਾਂ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਹੀ ਮੈਂਬਰ, ਸਾਰੇ ਹੀ ਸੇਵਾਦਾਰ ਇਕੱਤਰ ਹੋ ਕੇ ਜੋ ਕਿ ਦਾਸ ਵਾਸਤੇ, ਜੋ ਗ੍ਰੰਥੀ ਦੀ ਰਿਹਾਇਸ਼ ਵਾਸਤੇ ਵਧੀਆ ਸੁੰਦਰ ਇਮਾਰਤਾਂ ਬਣਾਈਆਂ ਹਨ। ਮੈਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਪਿਛਲੇ 20 ਸਾਲਾਂ ਤੋਂ ਇੱਥੇ ਸੇਵਾ ਕਰ ਰਿਹਾ ਹਾਂ, ਗ੍ਰੰਥੀ ਦੀ ਡਿਊਟੀ ਕਰ ਰਿਹਾ ਹਾਂ ਔਰ ਮੈਨੂੰ ਇਸ ਪਿੰਡ ਤੇ ਬਹੁਤ ਵੱਡਾ ਮਾਣ ਹੈ, ਕਿਉਂਕਿ ਇਹ ਪਿੰਡ ਮੇਰਾ ਇੱਕ ਪਰਿਵਾਰ ਔਰ ਮੇਰਾ ਇੱਕ ਘਰ ਦਾ ਹਿੱਸਾ ਬਣ ਚੁੱਕਿਆ ਹੈ। ਜੋ ਮੇਰੇ ਬੱਚੇ ਹਨ, ਉਹਨਾਂ ਨੇ ਵੀ ਇੱਥੇ ਹੀ ਜਨਮ ਲਿਆ ਹੈ। ਇਸ ਕਰਕੇ ਮੈਨੂੰ ਇਸ ਅਣਦਾਣੇ ਦੀ ਧਰਤੀ ਦੇ ਨਾਲ ਬਹੁਤ ਜ਼ਿਆਦਾ ਲਗਾਓ ਹੈ। ਮੈਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ ਕਿ ਜਿਤਨੇ ਵੀ ਮੇਰੇ ਸਾਸ ਹਨ, ਜਿਤਨੇ ਵੀ ਪਰਮਾਤਮਾ ਨੇ ਮੈਨੂੰ ਆਯੂ ਬਖਸ਼ੀ ਹੈ, ਉਹ ਸਵਾਸ ਮੇਰੇ ਪਿੰਡ ਅਣਦਾਣੇ ਦੀ ਧਰਤੀ ਤੇ ਹੀ ਨਿਕਲਣ ਔਰ ਮੇਰਾ ਜੀਵਨ ਸਫਲ ਹੋ ਜਾਏਗਾ। ਮੈਂ ਤਹਿ ਦਿਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿੰਨੇ ਵੀ ਨਗਰ ਨਿਵਾਸੀ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚੀਆਂ ਹਨ, ਉਹਨਾਂ ਨੂੰ ਵੀ ਇਹ ਇੱਕ ਸੰਦੇਸ਼ ਕਰਦਾ ਹਾਂ, ਇੱਕ ਅਪੀਲ ਬੇਨਤੀ ਕਰਦਾ ਹਾਂ ਕਿ ਭਾਈ ਜੋ ਗੁਰੂ ਘਰ ਦੇ ਗ੍ਰੰਥੀ ਸਿੰਘ ਹਨ, ਉਹਨਾਂ ਦੀ ਰਿਹਾਇਸ਼ ਜਿਸ ਤਰ੍ਹਾਂ ਅਣਦਾਣੇ ਦੀਆਂ ਸੰਗਤਾਂ ਨੇ ਬਣਾਈ ਹੈ, ਇਸੇ ਤਰ੍ਹਾਂ ਹੀ ਉਹਨਾਂ ਨੂੰ ਰਿਹਾਇਸ਼ ਬਣਾ ਕੇ ਦਿਓ, ਕਿਉਂਕਿ ਜਦੋਂ ਗੁਰੂ ਘਰ ਦਾ ਗ੍ਰੰਥੀ ਖੁਸ਼ ਹੋਵੇਗਾ, ਉਹ ਸੰਗਤ ਨੂੰ ਨਾਲ ਜੋੜੇਗਾ, ਸੰਗਤ ਉਹਦੇ ਨਾਲ ਜੁੜੇਗੀ ਤੇ ਗੁਰੂ ਦੀ ਜੋ ਮਰਿਆਦਾ ਦੀ ਗੱਲ ਹੈ ਉਹ ਵਧੇਗੀ, ਗੁਰੂ ਦੇ ਨਾਲ ਸੰਗਤ ਜੁੜੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜੋ ਵੀ ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਇੱਕ ਇੱਕ ਕਮਰਾ ਹੈ ਗ੍ਰੰਥੀ ਸਿੰਘਾਂ ਵਾਸਤੇ, ਉਹਨਾਂ ਨੂੰ ਜ਼ਰੂਰ ਉਹਨਾਂ ਵਾਸਤੇ ਵਧੀਆ ਰਿਹਾਇਸ਼ ਬਣਾ ਕੇ ਦਿੱਤੀ ਜਾਵੇ ਔਰ ਉਹਨਾਂ ਨੂੰ ਬਣਦਾ ਮਾਣ ਦਿੱਤਾ ਜਾਵੇ, ਜੋ ਕਿ ਉਹਨਾਂ ਵੱਲ ਵੇਖ ਕੇ ਅੱਗੇ ਬੱਚੇ ਹਨ, ਉਹ ਵੀ ਗ੍ਰੰਥੀ ਸਿੰਘ ਬਣ ਸਕਣ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥੀ ਸਿੰਘ ਦੇ ਕਮਰੇ ਬਣਾਏ ਹਨ, ਉਹਨਾਂ ਦਾ ਅਸੀਂ ਅਖੰਡ ਪਾਠ ਸਾਹਿਬ ਖੁੱਲ੍ਹਾ ਪਾਠ ਆਰੰਭ ਕਰਾਇਆ ਸੀ। ਉਹਨਾਂ ਦੇ ਭੋਗ ਤੋਂ ਬਾਅਦ ਅਸੀਂ ਮਹਾਰਾਜ ਦੇ ਸਰੂਪ ਨੂੰ ਗੇੜਾ ਲਵਾ ਕੇ ਇਹ ਗ੍ਰੰਥੀ ਦੇ ਕਮਰਿਆਂ ਦਾ ਉਦਘਾਟਨ ਕੀਤਾ ਹੈ। ਇਸ ਦੇ ਵਿੱਚ ਸਾਡੇ ਗ੍ਰੰਥੀ ਸਿੰਘਬਾਨ ਵੀ, ਸਾਡੇ ਇਲਾਕੇ ਦੇ ਜੋ ਵੀ ਸਾਡੀ ਸਮੁੱਚੀ ਸੰਗਤ ਹੈ, ਸਾਰੀ ਸਾਨੂੰ ਬਹੁਤ ਸਹਿਯੋਗ ਕਰਦੀ ਹੈ। ਤੇ ਗ੍ਰੰਥੀ ਸਿੰਘ ਜਿਹੜੇ ਸਾਡੇ ਇੱਕ ਬੱਚਾ ਜਿਹਾ ਸਾਡੇ ਕੋਲ ਆਏ ਸੀ, ਅੱਜ ਇਹਨਾਂ ਦਾ ਇੱਥੇ ਹੀ ਵਿਆਹ ਹੋ ਗਿਆ, ਇੱਥੇ ਹੀ ਬੱਚੇ ਹੋ ਗਏ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗ੍ਰੰਥੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਨਾਲ ਸਾਡੇ ਨਾਲ ਸਹਿਯੋਗ ਦੇਣ ਤੇ ਸੇਵਾ ਚੱਲਦੀ ਰਹੇ।
ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਪਿੰਡ ਅੰਨਦਾਣਾ ਦੇ ਗੁਰਦੁਆਰਾ ਨਾਨਕ ਨਿਵਾਸ ਗੁਰਦੁਆਰਾ ਦੀ ਕਮੇਟੀ, ਜੋ ਕਿ ਮੈਂਬਰ ਹਨ, ਉਹਨਾਂ ਨੇ ਗੁਰੂ ਘਰ 'ਚ ਬਾਬਾ ਨਿਰਮਲ ਸਿੰਘ ਜੀ ਸਾਡੇ ਬਹੁਤ ਹੀ ਸਨਮਾਨਯੋਗ ਨੇ, ਜੋ ਕਿ ਉਰੇ ਘੱਟੋ ਘੱਟ 20 ਸਾਲ ਤੋਂ ਗ੍ਰੰਥੀ ਹਨ। ਉਹਨਾਂ ਵਾਸਤੇ ਰਿਹਾਇਸ਼ ਵਾਸਤੇ ਕਮਰਿਆਂ ਦੀ ਕੁਛ ਖਸਤਾ ਹਾਲਤ ਕਰਕੇ ਉਹਨਾਂ ਵਾਸਤੇ ਨਵੀਂ ਇਮਾਰਤ, ਨਵੇਂ ਕਮਰੇ ਤਿਆਰ ਕੀਤੇ ਨੇ। ਤਿਆਰ ਕਰਨ ਵਿੱਚ ਸਾਰਾ ਸਾਡਾ ਪਿੰਡ ਅੰਨਦਾਣਾ, ਥੇੜੀ, ਬਾਜੀਗਰ ਬਸਤੀ ਵੀ, ਨਵਾਂ ਗਾਉਂ, ਨਵਾਂ ਗਾਉਂ ਦੇ ਡੇਰਿਆਂ ਦੇ ਸਰਦਾਰ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਦਾਨ ਦਿੱਤਾ ਹੈ। ਅਸੀਂ ਸਾਰਿਆਂ ਦਾ ਇਹ ਧੰਨਵਾਦੀ ਹਾਂ ਅਤੇ ਧੰਨਵਾਦ ਵੀ ਕਰਦੇ ਰਹਾਂਗੇ। ਸਾਰੀ ਜ਼ਿੰਦਗੀ ਅਸੀਂ ਇਹਨਾਂ ਦਾ ਅਹਿਸਾਨ ਨਹੀਂ ਭੁੱਲਾਂਗੇ ਲੋਕਾਂ ਦਾ, ਜਿਨ੍ਹਾਂ ਨੇ ਸਾਡੇ ਇੱਕ ਗ੍ਰੰਥੀ, ਇੱਕ ਰੱਬ ਦਾ ਰੂਪ ਸਮਝਦੇ ਹਾਂ ਅਸੀਂ ਗ੍ਰੰਥੀ ਨੂੰ, ਜੋ ਕਿ ਸਾਰੇ ਪਿੰਡ ਨੂੰ ਸਵੇਰੇ 4 ਵਜੇ ਗੁਰਬਾਣੀ ਸੁਣਾਉਂਦੇ ਹਨ, ਸੁੱਤਿਆਂ ਨੂੰ ਜਗਾਉਂਦੇ ਹਨ, ਕੰਮ ਧੰਦੇ ਦੇ ਆਗਿਆ ਦਿੰਦੇ ਹਨ। ਅਤੇ ਸਾਡੇ ਗੁਰਦੁਆਰਾ ਕਮੇਟੀ ਦਾ ਮੈਂ ਵੀ ਬਾਰ ਬਾਰ ਧੰਨਵਾਦ ਕਰਦਾ ਹਾਂ। ਸਾਡੇ ਪ੍ਰਧਾਨ ਈਸ਼ਵਰ ਸਿੰਘ ਨੰਬਰਦਾਰ ਜੀ ਅਤੇ ਸਾਡੇ ਆਪਣੇ ਜੇਈ ਸਾਹਿਬ ਨੇ, ਇਹ ਸਾਡੇ ਬਹੁਤ ਹੀ ਸਤਿਕਾਰਯੋਗ, ਇਹਨਾਂ ਨੇ ਬੜੀ ਸੇਵਾ ਸ਼ੁਰੂ ਤੋਂ ਲਾਈ ਹੈ। ਅਤੇ ਸਾਡੇ ਗੁਆਂਢੀ ਨੇ ਜਿਹੜੇ ਆਪਣੇ ਪੰਜ ਸੱਤ ਘਰ ਵਸਦੇ ਨੇ, ਇਹ ਨੇੜੇ ਆਪਣੇ ਨਿਰਮਲ ਸਿੰਘ ਜੀ ਜਿਹੜੇ ਗ੍ਰੰਥੀ ਨੇ, ਉਹਨਾਂ ਨੂੰ ਸਹਿਯੋਗ ਦੇਣ ਦੇ ਵਿੱਚ ਬਹੁਤ ਬੜੀਆ ਉਹਨਾਂ ਦਾ ਵੀ ਯੋਗਦਾਨ ਹੈ। ਬਾਕੀ ਮੈਂ ਜੋ ਬੀਬੀਆਂ ਭੈਣਾਂ ਆਈਆਂ ਹਨ, ਪਿੰਡ ਤੋਂ ਆਈਆਂ ਨੇ, ਡੇਰਿਆਂ ਤੋਂ ਆਈਆਂ ਨੇ, ਮੈਂ ਇਹਨਾਂ ਦਾ ਵੀ ਅਤੇ ਮੈਂ ਪੱਤਰਕਾਰ ਭਾਈ ਦਾ, ਜੋ ਕਿ ਬੜਾ ਠੰਡ ਦੇ ਵਿੱਚ ਟਾਈਮ ਕੱਢ ਕੇ ਆਏ ਹਨ, ਮੈਂ ਉਸ ਦਾ ਵੀ ਪਰਿਵਾਰ ਵੱਲੋਂ, ਸਾਰੇ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ।